ਹਾਂਜੀ ਦੋਸਤੋ, ਜਦੋਂ ਵੀ ਤੁਸੀਂ ਫੇਸਬੁੱਕ ਤੇ ਕੋਈ ਵੀਡੀਓ ਅਪਲੋਡ ਕਰਦੇ ਹੋ ਤਾਂ ਫੇਸਬੁੱਕ ਤੁਹਾਨੂੰ ਖੁਦ ਦੱਸਦਾ ਵੀ ਤੁਸੀਂ ਆਪਣੀ ਵੀਡੀਓ ਨੂੰ ਕਿਸ ਤਰੀਕੇ ਨਾਲ ਅਪਲੋਡ ਕਰਨਾ, ਕਿਸ ਤਰੀਕੇ ਨਾਲ ਉਹ ਵਾਇਰਲ ਹੋਊਗੀ। ਆ ਸਾਹਮਣੇ ਤੁਸੀਂ ਦੇਖ ਰਹੇ ਹੋਗੇ ਬੈਸਟ ਪ੍ਰੈਕਟਿਸ, ਇਹਦੇ ਵਿੱਚ ਸਾਰਾ ਕੁਝ ਉਹਨਾਂ ਨੇ ਦਿਖਾਇਆ ਵੀ ਤੁਸੀਂ ਕਿਸ ਤਰ੍ਹਾਂ ਦਾ ਕੈਪਸ਼ਨ ਯੂਜ਼ ਕਰ ਸਕਦੇ ਹੋ ਤੇ ਇਹਦੇ ਵਿੱਚ ਹੋਰ ਕੀ ਮਤਲਬ ਸੁਧਾਰ ਕਰ ਸਕਦੇ ਹੋ। ਸੋ ਲੌਂਗ ਵੀਡੀਓ ਦਾ ਫਾਰਮੈਟ ਜਦੋਂ ਤੁਸੀਂ ਬਣਾਉਣੇ ਆ ਤਾਂ ਉਹਦੇ ਵਿੱਚ ਕੀ ਗਲਤੀ ਰਹਿ ਜਾਂਦੀ, ਉਹ ਤੁਹਾਨੂੰ ਦਿਖਾਉਂਦਾ ਵੀ ਤੁਸੀਂ ਕੀ ਕੀ ਇਹਦੇ ਵਿੱਚ ਹੋਰ ਕੰਪਲੀਟ ਕਰੋਗੇ ਕਿ ਤੁਹਾਡੀ ਰੀਲ ਮਤਲਬ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਵਾਇਰਲ ਹੋਵੇ। ਜੇਕਰ ਵੀਡੀਓ ਨੂੰ ਤੁਸੀਂ ਪੂਰੀ ਦੇਖੋਗੇ ਵੀ ਫਿਰ ਸਮਝ ਲੱਗੂਗੀ। ਜੇ ਵੀਡੀਓ ਨੂੰ ਸਕਿੱਪ ਕਰਨਾ ਜਾਂ ਕੱਟ ਕੇ ਦੇਖਣਾ, ਫਿਰ ਤੁਹਾਡਾ ਸਮਝਣਾ ਔਖਾ, ਕਿਉਂਕਿ ਲਾਈਨੋਂ ਵਾਰ ਤੁਹਾਨੂੰ ਸਟੈਪ ਬਾਏ ਸਟੈਪ ਸਮਝਾਵਾਂਗੇ। ਤੇ ਜਿਹਨੇ ਪੂਰੀ ਵੀਡੀਓ ਦੇਖਣੀ ਆ ਜੀ, ਉਹ ਫਿਰ ਆ ਜਾਓ, ਵੀਡੀਓ ਨੂੰ ਕਰ ਦਿਓ ਲਾਈਕ ਤੇ ਦੇਖੋ ਜੀ ਫਿਰ ਪੂਰੀ ਵੀਡੀਓ। ਆ ਜਾਓ, ਸਕਰੀਨ ਤੇ ਲੈ ਚੱਲਦੇ ਹਾਂ।
ਦੋਸਤੋ, ਸਭ ਤੋਂ ਪਹਿਲਾਂ ਆਪਾਂ ਲੈ ਚੱਲਦੇ ਹਾਂ ਆਪਦੀ ਵੀਡੀਓ ਤੇ। ਆਹ ਵੀਡੀਓ ਦੇਖੋ ਜੀ ਧਿਆਨ ਨਾਲ, ਇਸ ਵਿੱਚ ਲਿਖਿਆ ਵੀ ਇਸ ਵੀਡੀਓ ਵਿੱਚ ਫੇਸਬੁੱਕ ਸੰਬੰਧੀ ਜਾਣਕਾਰੀ ਦੇਵਾਂਗੇ। ਮੈਂ ਕੋਈ ਹੈਸ਼ਟੈਗ ਨਹੀਂ ਵਰਤਿਆ, ਚਲੋ ਫਿਰ ਵੀ ਵਿਊ ਵਧੀਆ ਆ ਗਏ। ਤੇ ਸੀ ਇਨਸਾਈਡ ਐਂਡ ਐਡਸ ਤੇ ਓਕੇ ਕਰਾਂਗੇ। ਇੱਥੇ ਤੁਸੀਂ ਨੀਚੇ ਜਾਓਗੇ ਤਾਂ ਚੈੱਕ ਕਰੋਗੇ ਬੈਸਟ ਪ੍ਰੈਕਟਿਸ। ਆਹ ਦੇਖੋ ਜੀ, 9 ਵਿੱਚੋਂ 7 ਮਤਲਬ ਕੰਪਲੀਟ ਆ। ਇਹਦਾ ਕਾਰਨ ਕੀ ਆ, ਮਤਲਬ ਕੀ ਆਪਾਂ ਕੰਪਲੀਟ ਨਹੀਂ ਕਰ ਪਾਏ? ਉੱਪਰ ਹੀ ਵੈਸੇ ਤਾਂ ਲਿਖਿਆ, ਮੈਂ ਪਹਿਲਾਂ ਹੀ ਦੱਸ ਚੁੱਕਿਆ, add hashtag to your video description। ਉੱਪਰ ਮੈਂ ਹੈਸ਼ਟੈਗ ਨਹੀਂ ਲਗਾਇਆ ਜਿਵੇਂ ਫੇਸਬੁੱਕ ਪੋਸਟ ਵੀਡੀਓ। ਤੇ ਇੱਥੇ ਲਿਖਿਆ ਇੱਥੇ add closed caption to your video, ਵੀ ਜਿਹੜਾ ਤੁਸੀਂ ਕੈਪਸ਼ਨ ਆ ਬਿਲਕੁਲ ਉਹਦੇ ਨਾਲ ਦਾ ਲਾਉਣਾ ਜਿਸ ਤਰੀਕੇ ਦੇ ਤੁਸੀਂ ਵੀਡੀਓ ਬਣਾ ਰਹੇ ਹੋ। ਤੇ ਆਜੋ ਆਪਾਂ ਦੇਖਦੇ ਹਾਂ, ਆਜੋ ਜੀ। ਆਹ ਦੇਖੋ ਜੀ, ਇੱਥੇ ਇਹ ਆਪਾਂ ਜੋ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ ਵੀ ਹੈਸ਼ਟੈਗ ਨਹੀਂ ਆਪਾਂ ਲਾਇਆ, ਇਹਨਾਂ ਨੇ ਇੱਕ ਇਹ ਐਰਰ ਦੇਤਾ, ਇੱਕ ਲਿਖਿਆ ਐਡ ਕਲੋਜ਼ਡ ਕੈਪਸ਼ਨ। ਇਹ ਦੋ ਆਪਾਂ ਸਟੈਪ ਨਹੀਂ ਫੋਲੋ ਕੀਤੇ। ਉਸ ਤੋਂ ਬਾਅਦ ਜਿਹੜੇ ਆਪਾਂ ਸਟੈਪ ਫੋਲੋ ਕੀਤੇ ਆ, ਉਹ ਤੁਹਾਨੂੰ ਸਮਝਾਉਣੇ ਆ ਜੀ। ਇੱਕ ਮਿੰਟ ਜੀ, ਟਿਕ ਮਾਰਕ ਕਰ ਲੈਂਦੇ ਆ। ਆਪਾਂ ਸਟੋਰੀ ਤੇ ਇਹਨੂੰ ਸ਼ੇਅਰ ਕੀਤਾ, ਠੀਕ ਆ ਜੀ। ਦੂਸਰੀ ਆਪਸ਼ਨ ਹੈਗੀ ਆਪਾਂ ਗਰੁੱਪ ਸ਼ੇਅਰ ਕੀਤਾ, ਇਹ ਵੀ ਟਿਕ ਮਾਰਕ ਆ। ਰਾਈਟ ਏ ਡਿਸਕ੍ਰਿਪਸ਼ਨ, ਮਤਲਬ ਉੱਪਰ ਆਪਾਂ ਵੀਡੀਓ ਦੇ ਕੁਛ ਨਾ ਕੁਛ ਲਿਖਿਆ, ਇਹ ਕਹਿੰਦੇ ਸਹੀ ਆ ਜੀ। Ensure your video is at least 720p। ਇਹਦਾ ਮਤਲਬ ਇਹ ਹੋਇਆ ਜੀ, ਜਦੋਂ ਤੁਸੀਂ ਵੀਡੀਓ ਅਪਲੋਡ ਬਣਾਉਣੇ ਆ, ਅਪਲੋਡ ਕਰਦੇ ਆ, 1080 720 ਤੱਕ ਹੋਵੇ, ਘੱਟ ਤੋਂ ਘੱਟ 720। ਇਸ ਤੋਂ ਹੇਠਾਂ ਤੁਸੀਂ 480 ਤੇ ਕਰੋਗੇ ਤਾਂ ਵੀਡੀਓ ਉਨੀ ਰੀਕਮੈਂਡ ਨਹੀਂ ਹੋਣੀ, ਕੁਆਲਿਟੀ ਨਹੀਂ ਵਧੀਆ ਹੋਣੀ। Make sure video's length is 3 minute। ਜਿਹੜੀ ਆਪਣੀ ਵੀਡੀਓ ਆ ਜੀ, ਉਹਦੀ ਲੈਂਥ ਹੈਗੀ ਆ 3 ਮਿੰਟ ਤੋਂ ਉੱਪਰ, ਠੀਕ ਆ ਜੀ। ਚੌਥਾ ਆ ਵੀ ਧਿਆਨ ਦੇਣ ਯੋਗ ਬਹੁਤ ਆ, ਜਦੋਂ ਤੁਸੀਂ ਮਤਲਬ ਐਡਿਟ ਕਰਦੇ ਹੋ ਵੀਡੀਓ ਜਾਂ ਵੀਡੀਓ ਨੂੰ ਬਣਾਉਣੇ ਆ, ਉਹਦੇ ਵਿੱਚ ਜਿਹੜਾ ਤੁਸੀਂ ਰੱਖਣਾ ਨਾ, ਇੱਧਰ ਧਿਆਨ ਨਾਲ ਦੇਖੋ, use a mobile friendly aspect ratio, 9.16 ਜਾਂ 4.5 ਤੇ ਅਪਲੋਡ ਕਰਨਾ। ਤੁਸੀਂ 16.9 ਤੇ ਵੀਡੀਓ ਅਪਲੋਡ ਨਹੀਂ ਕਰਨੀ, ਕਿਉਂਕਿ YouTube ਤੇ ਫੇਸਬੁੱਕ ਦਾ ਸਿਸਟਮ ਅਲੱਗ-ਅਲੱਗ ਆ। ਤੁਸੀਂ ਜਿਵੇਂ ਉਹ ਰੀਕਮੈਂਡ ਕਰਦਾ, ਇਸ ਤਰੀਕੇ ਨਾਲ ਅਪਲੋਡ ਕਰ ਸਕਦੇ ਹੋ। ਇਹ ਤੁਹਾਨੂੰ ਬਾਅਦ 'ਚ ਚੰਗੀ ਤਰ੍ਹਾਂ ਸਮਝਾ ਦਾਂਗੇ, ਨਹੀਂ ਸਮਝ ਲੱਗੀ।
Add a comment or reply to a comment of video. ਜੋ ਤੁਹਾਨੂੰ ਵਾਰ-ਵਾਰ ਕਹਿੰਦੇ ਆ ਵੀ ਕਿਸੇ ਦੀ ਵੀਡੀਓ, ਜੋ ਵੀ ਤੁਸੀਂ ਵੀਡੀਓ ਪਾਉਣੇ ਆ, ਉਸ 'ਤੇ ਤੁਹਾਨੂੰ ਕੋਈ ਕਮੈਂਟ ਕਰਦਾ, ਉਹਦਾ ਰਿਪਲਾਈ ਜ਼ਰੂਰ ਦਿਓ। ਸੋ ਇਹ ਸੀਗੇ ਜੀ ਸਟੈਪ ਜਿਨ੍ਹਾਂ ਨੂੰ ਤੁਸੀਂ ਫੋਲੋ ਕਰਨਾ ਤੇ ਇਸ ਤਰੀਕੇ ਨਾਲ ਤੁਹਾਡੀ ਹੋਊਗੀ ਵੀਡੀਓ ਵਾਇਰਲ, ਜੋ ਕਿ ਹੈਗਾ ਬੈਸਟ ਪ੍ਰੈਕਟਿਸ। ਆਹ ਦੇਖੋ ਜੀ, ਬੈਸਟ ਪ੍ਰੈਕਟਿਸ ਉਹ ਆਪ ਦੱਸ ਰਿਹਾ ਤੁਹਾਨੂੰ, ਤੁਹਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਇੱਥੇ ਤੁਸੀਂ ਆ ਕੇ ਦੁਬਾਰਾ ਤੁਹਾਨੂੰ ਦੱਸ ਦਿੰਦੇ ਆ, ਇੱਥੇ ਜਾ ਕੇ ਤੁਸੀਂ ਨੀਚੇ ਜਾ ਕੇ ਬੈਸਟ ਪ੍ਰੈਕਟਿਸ ਨੂੰ ਫੋਲੋ ਕਰੋ ਤੇ ਕਿਹੜੇ ਕਿਹੜੇ ਤੁਹਾਨੂੰ ਮਤਲਬ ਤੁਸੀਂ ਪੂਰਾ ਨਹੀਂ ਕਰ ਪਾਏ ਤੇ ਉਹ ਬੈਸਟ ਪ੍ਰੈਕਟਿਸ ਪੂਰੀ ਜ਼ਰੂਰ ਕਰੋ।